ਲਓ ਜੀ, ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਆ। ਜੇਕਰ ਤੁਸੀਂ ਵੀ YouTube, Facebook ਤੋਂ ਪੈਸਾ ਕਮਾਉਣਾ ਚਾਹੁੰਦੇ ਆ, ਜਿਹੜੀਆਂ ਮੇਰੀਆਂ ਭੈਣਾਂ ਪੈਸੇ ਕਮਾਉਣੇ ਚਾਹੁੰਦੀਆਂ ਤੇ ਜਿਹੜੇ ਮੇਰੇ ਭਰਾਵਾਂ ਨੂੰ ਨਹੀਂ ਕਿਸੇ ਜਾਣਕਾਰੀ ਦਾ ਪਤਾ, ਤੇ ਅੱਜ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੱਸਾਂਗੇ ਤੇ ਤੁਸੀਂ ਬਲੌਗ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਤੇ ਸਤਿ ਸ੍ਰੀ ਅਕਾਲ ਦਾ ਛੱਡੋ ਖਹਿੜਾ ਤੇ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਕੋਈ ਗੱਲ ਤੁਸੀਂ ਪੁੱਛ ਸਕਦੇ ਹੋ ਜੇ ਤੁਹਾਨੂੰ ਕਿਸੇ ਗੱਲ ਦੀ ਨਹੀਂ ਸਮਝ ਆਉਂਦੀ। ਸਭ ਤੋਂ ਪਹਿਲਾਂ ਤਾਂ ਜੇ ਤੁਸੀਂ ਚੈਨਲ ਬਣਾਉਂਦੇ ਆ ਤੇ ਚੈਨਲ ਦੇ ਉੱਤੇ ਮਤਲਬ ਕਿ ਤੁਸੀਂ ਆਪਦੀ ਹੀ ਵੀਡੀਓ ਪਾਉਣੀ ਆ, ਤੁਸੀਂ ਕਿਸੇ ਦੀ ਵੀਡੀਓ ਨਹੀਂ ਚੱਕ ਕੇ ਪਾਉਣੀ। ਤੇ ਤੁਸੀਂ ਫੁੱਲ ਬਟਾ ਫੁੱਲ ਮਿਹਨਤ ਕਰੋ ਆਪਦੇ ਚੈਨਲ ਦੇ ਉੱਤੇ ਤੇ ਤੁਹਾਨੂੰ ਚੈਨਲ ਵੀ ਸਪੋਰਟ ਕਰੂਗਾ ਤੇ ਤੁਹਾਨੂੰ ਲੋਕ ਵੀ ਸਪੋਰਟ ਕਰਨਗੇ। ਉਸ ਦੀ ਤੁਸੀਂ ਫੇਸਬੁੱਕ, YouTube, Instagram ਤੇ ਸਟੋਰੀ ਵੀ ਲਾਓ। ਫੇਸਬੁੱਕ ਤੇ ਤਾਂ ਸਟੋਰੀ ਲਾਓ ਲਾਓ ਤੇ ਇੰਸਟਾਗ੍ਰਾਮ ਤੇ ਵੀ ਲਾਓ, WhatsApp ਤੇ ਵੀ ਤੁਸੀਂ ਸਟੋਰੀ ਲਾਓ। ਤੇ ਜਿੰਨੇ ਵੀ ਤੁਹਾਡੇ WhatsApp ਤੇ ਬਣੇ ਹੋਏ ਆ, ਤੁਹਾਡੇ ਨਾਲ ਭੈਣ ਭਰਾ ਜੁੜੇ ਹੋਏ ਆ ਸਾਰੇ, ਉਹ ਤੁਹਾਡੇ ਚੈਨਲ ਨੂੰ ਜਾ ਕੇ ਦੇਖਣਗੇ। ਜਿਹੜੇ ਫੇਸਬੁੱਕ ਤੇ ਜੁੜੇ ਹੋਏ ਆ ਸਾਰੇ, ਉਹ ਜਾ ਕੇ ਦੇਖਣਗੇ। ਜਿਹੜੇ ਤੁਹਾਡੇ ਚੈਨਲ ਤੇ ਇੰਸਟਾਗ੍ਰਾਮ ਤੇ ਜੁੜੇ ਹੋਏ ਆ ਸਾਰੇ, ਉਹ ਜਾ ਕੇ ਦੇਖਣਗੇ। ਸਾਰੇ ਜਣੇ ਤੁਹਾਡੇ ਚੈਨਲ ਤੇ ਤੁਹਾਨੂੰ ਜਾ ਕੇ ਦੇਖਣਗੇ। ਤੇ ਤੁਸੀਂ ਆਪਣੀ ਹੀ ਵੀਡੀਓ ਬਣਾ ਕੇ ਪਾਉਣੀ ਆ, ਕਿਸੇ ਦੀ ਬਣੀ ਬਣਾਈ ਵੀਡੀਓ ਨਹੀਂ ਚੱਕ ਕੇ ਪਾਉਣੀ, ਕਿਸੇ ਦਾ ਕੋਈ ਕੰਟੈਂਟ ਨਹੀਂ ਪਾਉਣਾ ਹੈਗਾ ਚੱਕ ਕੇ। ਮਤਲਬ ਕਿ ਜੇ ਕੋਈ ਵੀਡੀਓ ਸੋਹਣੀ ਆ ਜਾਂਦੀ ਹੈ ਤੇ ਤੁਸੀਂ ਸੋਚੋ ਵੀ ਸਾਡੇ ਚੈਨਲ ਤੇ ਸਾਨੂੰ ਲੋਕ ਸਪੋਰਟ ਕਰਨਗੇ ਤੇ ਅਸੀਂ ਕਿਸੇ ਦੀ ਵੀਡੀਓ ਚੱਕ ਕੇ ਪਾ ਦਈਏ। ਇਹੋ ਜਿਹਾ ਬਿਲਕੁਲ ਵੀ ਨਹੀਂ, ਨਾ ਤਾਂ ਤੁਹਾਨੂੰ YouTube support ਕਰੇ, ਨਾ ਤੁਹਾਨੂੰ Facebook support ਕਰੇ ਤੇ ਨਾ ਤੁਹਾਨੂੰ ਕਿਸੇ ਦੀ ਵੀਡੀਓ ਤੇ Instagram support ਕਰੇ। ਜੇ ਤਾਂ ਤੁਹਾਡਾ ਦਿਲ ਕਰਦਾ ਵੀ ਅਸੀਂ ਪੈਸੇ ਕਮਾਉਣੇ ਆ ਤੇ ਤੁਸੀਂ ਆਪਦਾ ਫੇਸ ਲੈ ਕੇ ਸਾਹਮਣੇ ਆ ਸਕਦੇ ਆ। ਤੇ ਜੇ ਤੁਹਾਡਾ ਦਿਲ ਕਰਦਾ ਵੀ ਸਿਰਫ ਅਸੀਂ ਤਾਂ ਚਾਅ ਵਜੋਂ ਹੀ, ਵੈਸੇ ਸ਼ੌਂਕ ਵਜੋਂ ਹੀ ਅਸੀਂ ਚੈਨਲ ਬਣਾ ਰਹੇ ਹਾਂ, ਤੇ ਫਿਰ ਉਹਦੇ 'ਚ ਤੁਹਾਡੀ ਖੁਸ਼ੀ, ਉਹਦੇ 'ਚ ਕਿਸੇ ਦਾ ਕੋਈ ਉਹ ਨਹੀਂ ਹੈਗਾ ਰੋਲ ਤੁਹਾਡੇ ਨਾਲ, ਠੀਕ ਆ। ਬਹੁਤ ਸਾਰੇ ਇਹੋ ਜਿਹੇ ਚੈਨਲ ਆ ਜਿਨ੍ਹਾਂ ਤੇ ਆਪਾਂ ਕਿਸੇ ਦੀਆਂ ਵੀਡੀਓ ਚੱਕ ਕੇ ਸਾਈਡ ਤੋਂ ਪਾ ਦਿੰਦੇ ਆ। ਇਹੋ ਜਿਹਾ ਬਿਲਕੁਲ ਵੀ ਨਹੀਂ ਗਾ, ਨਾ ਪੈਸੇ ਕਮਾਏ ਜਾਣੇ ਆ ਤੇ ਨਾ ਐਵੇਂ ਪੈਸੇ ਆਉਂਦੇ ਆ, ਠੀਕ ਆ। ਮੈਨੂੰ ਪਹਿਲਾਂ ਕਿਸੇ ਗੱਲ ਦਾ ਨਹੀਂ ਸੀ ਪਤਾ ਗਾ, ਮੈਂ ਕਦੇ ਕਿਹਨੂੰ ਪੁੱਛ, ਕਦੇ ਕਿਹਨੂੰ ਪੁੱਛ, ਕਦੇ ਕਿਹਨੂੰ ਪੁੱਛ, ਸਾਰੀਆਂ ਗੱਲਾਂ ਦੀ ਜਾਣਕਾਰੀ ਅਨਪੜ੍ਹ ਹੋਣ ਦੇ ਬਾਵਜੂਦ ਵੀ ਅੱਜ ਮੈਂ ਸਾਰੀ ਜਾਣਕਾਰੀ ਨੂੰ ਹਾਸਲ ਕਰੀ ਬੈਠੀ ਹਾਂ, ਕਿਉਂਕਿ ਜਾਣਕਾਰੀ ਕੋਈ ਵੀ ਫ੍ਰੀ ਦੇ ਵਿੱਚ ਨਹੀਂ ਦੱਸਦਾ। ਅਗਲਿਆਂ ਨੂੰ ਐਂ ਹੁੰਦਾ ਵੀ ਅਗਲਾ ਸਾਨੂੰ ਪੈਸੇ ਦੇਵੇ ਤੇ ਅਸੀਂ ਫੇਰ ਦੱਸਾਂਗੇ। ਕਈ ਲੋਕ ਤਾਂ ਇੱਥੇ ਐਡੇ ਠੱਗ ਬੈਠੇ ਆ, ਤੁਹਾਨੂੰ ਲੁੱਟ ਕੇ ਵੀ ਪਰੇ ਹੋ ਜਾਂਦੇ ਆ। ਮੇਰੇ ਨਾਲ ਖੁਦ ਨਾਲ ਹੋਈ ਆ, ਮੈਥੋਂ ਫੇਸਬੁੱਕ ਦੇ ਚੈਨਲ ਤੇ ਕੋਈ ਬੰਦਾ 3000 ਰੁਪਈਆ ਲੈ ਕੇ ਠੱਗ ਲੁਧਿਆਣੇ ਦਾ ਸੀਗਾ। ਤੇ ਅੱਜ ਮੈਨੂੰ ਉਹ ਬੰਦਾ ਕਹਿ ਰਿਹਾ ਵੀ ਮੈਂ ਕੀ ਕਰਾਂ ਜੇ ਤੇਰੇ ਫੇਸਬੁੱਕ ਚੈਨਲ ਤੇ ਤੈਨੂੰ ਨਹੀਂ ਕੋਈ ਆਪਸ਼ਨ ਆਈ ਤਾਂ। ਮੈਨੂੰ ਕਹਿੰਦਾ ਫੇਸਬੁੱਕ ਚੈਨਲ ਤੇ ਮੈਂ ਤੇਰਾ ਟੈਕਸ ਫਾਰਮ ਭਰਤਾ, ਨਹੀਂ ਤਾਂ ਮਤਲਬ ਕਿ ਜਿਹੜੀ ਫੇਸਬੁੱਕ ਕੰਪਨੀ ਆ ਹਨਾ, ਮਤਲਬ ਕਿ ਜਿੱਥੋਂ ਆਪਾਂ ਨੂੰ ਡਾਲਰ ਆਉਂਦੇ ਆ, ਤੇ ਤੇਰਾ ਉਹ 600 ਰੁਪਈਆ ਕੱਟਿਆ ਕਰਨਗੇ ਆਏ ਮਹੀਨੇ ਦਾ, ਆਈ ਤਨਖਾਹ ਚੋਂ। ਤੇ ਮੈਂ ਵਿਚਾਰੀ ਭਲੀ ਮਾਨਸ ਸੀ, ਮੈਨੂੰ ਪਤਾ ਨਹੀਂ ਸੀ। ਮੈਂ 1500 ਕਿਸੇ ਤੋਂ ਫੜਿਆ, 1500 ਕਿਸੇ ਤੋਂ ਫੜਿਆ ਤੇ ਫਿਰ ਜਾ ਕੇ ਮੈਂ ਉਹਨੂੰ 3000 ਰੁਪਈਆ ਪੂਰਾ ਕਰਕੇ ਦਿੱਤਾ। ਤੇ ਮੈਨੂੰ ਕਹਿੰਦਾ, ਦੀਦੀ ਤੈਨੂੰ 15 ਦਿਨਾਂ ਨੂੰ ਕਹਿੰਦਾ ਇੱਕ ਮੈਸੇਜ ਆਊਗਾ, ਉਹ ਮੈਸੇਜ ਕਹਿੰਦਾ ਆਊਗਾ, 100% ਤੈਨੂੰ ਪੈਸੇ ਆਉਣ ਲੱਗ ਜਾਣੇ ਆ। ਮੈਂ ਕਿਹਾ ਚਲੋ ਠੀਕ ਆ ਹਨਾ, ਆਉਣ ਲੱਗ ਜਾਣਗੇ। ਤੇ ਪਰ ਇਹੋ ਜਿਹਾ ਕੁਛ ਨਹੀਂ ਹੁੰਦਾ, ਕਿਸੇ ਤੇ ਨਾ ਧਿਜਿਆ ਕਰੋ। ਜਦੋਂ ਤੁਹਾਡਾ ਚੈਨਲ ਮੋਨੋਟਾਈਜ਼ ਹੋਣਾ ਜਾਂ ਤੁਹਾਡਾ YouTube ਦਾ ਚੈਨਲ ਜਾਂ ਤੁਹਾਡਾ ਫੇਸਬੁੱਕ ਪੇਜ ਮੋਨੋਟਾਈਜ਼ ਹੋਣਾ, ਤੁਹਾਨੂੰ ਖੁਦ ਮਤਲਬ ਕਿ ਪਤਾ ਲੱਗੂਗਾ ਤੁਹਾਨੂੰ, ਕਿਉਂਕਿ ਤੁਹਾਨੂੰ ਆਪਸ਼ਨਾਂ ਆਉਣਗੀਆਂ ਮੋਨੋਟਾਈਜ਼ ਦੀਆਂ, ਤੁਹਾਨੂੰ ਪਤਾ ਲੱਗੂ ਵੀ ਸਾਡਾ ਚੈਨਲ ਸਾਡੇ ਤੋਂ ਖਾਤਾ ਨੰਬਰ ਮੰਗਦਾ ਹੈ, ਸਾਡੇ ਚੈਨਲ 'ਤੇ ਸਾਨੂੰ ਆਹ ਚੀਜ਼ ਚਾਹੀਦੀ ਆ ਭਰਨੀ, ਜਾਂ ਸਾਡਾ ਨਾਮ, ਜਾਂ ਤੁਹਾਡੀ ਕੋਈ ਗਲਤੀ ਆ, ਤੁਹਾਨੂੰ ਚੈਨਲ ਦੱਸੂਗਾ ਵੀ ਤੁਸੀਂ ਆਹ ਗਲਤੀ ਕਰ ਰਹੇ ਆ। ਸੋ ਤੁਸੀਂ ਮੇਰੇ ਕਹਿਣ ਦਾ ਮਤਲਬ ਹੈ ਵੀ ਕਿਸੇ ਦੇ ਮਗਰ ਨਾ ਲੱਗੋ। ਜੇ ਤੁਸੀਂ ਪੈਸੇ ਕਮਾਉਣੇ ਚਾਹੁੰਦੇ ਹੋ, ਤੁਸੀਂ ਖੁਦ ਆਪਦੀਆਂ ਵੀਡੀਓ ਪਾਓ, ਆਪਦਾ ਕੰਟੈਂਟ ਪਾਓ, ਕਿਸੇ ਦੀ ਵੀਡੀਓ ਨਾ ਚੱਕ ਕੇ ਪਾਓ ਅਤੇ ਬਾਕੀ ਰੀਲਾਂ 'ਤੇ ਆ ਕੇ ਨੱਚੋ ਨਾ, ਨੱਚ ਕੇ ਪੈਸਾ ਕਮਾਉਣ ਦੀ ਖੇਚਲ ਨਾ ਕਰੋ। ਵੀਡੀਓ ਇਹੋ ਜਿਹੀ ਪਾਓ ਜਿਹਦੇ 'ਚੋਂ ਕੁਛ ਕਿਸੇ ਨੂੰ ਸਿੱਖਣ ਨੂੰ ਮਿਲੇ। ਤੁਹਾਡੀ ਵੀਡੀਓ ਵੇਖ ਕੇ ਤੁਹਾਨੂੰ ਆਏਂ ਨਾ ਅਗਲਾ ਕਵੇ ਵੀ ਮੈਂ ਤੁਹਾਡੀ ਵੀਡੀਓ ਵੇਖੀ ਬਈ, ਬਹੁਤ ਜਲੂਸ ਕੱਢਿਆ ਤੂੰ ਆਪਦੀ ਵੀਡੀਓ 'ਤੇ। ਕੱਲ੍ਹ ਨੂੰ ਤੁਹਾਡੀ ਵੀਡੀਓ ਚੱਕ ਕੇ ਤੁਹਾਨੂੰ ਕੋਈ ਰੋਸਟ ਨਾ ਕਰੇ। ਜੇ ਕਰਦਾ ਵੀ ਆ ਤਾਂ ਹਾਸੇ ਮਜ਼ਾਕ 'ਚ, ਚਲੋ ਕੋਈ ਗੱਲ ਨਹੀਂ ਉਹਦੇ 'ਚ, ਕਿਉਂਕਿ ਰੋਸਟ ਕਰੀ ਜਾਂਦੇ ਆ ਚਲੋ ਸਾਰੇ ਮਜ਼ਾਕ ਦੇ ਵਿੱਚ, ਚਲੋ ਕੋਈ ਗੱਲ ਨਹੀਂ। ਇੱਕ ਮਨਿੰਦਰ ਮੁੰਡਾ ਟੋਪੀ ਵਾਲਾ, ਉਹ ਬਹੁਤ ਜ਼ਿਆਦਾ ਅੱਤ ਕਰਾਉਂਦਾ ਵਾ ਅਤੇ ਮੈਂ ਉਹਦੀਆਂ ਸਾਰੀਆਂ ਵੀਡੀਓ ਦੇਖਦੀ ਹੁੰਦੀ ਹਾਂ, ਬਹੁਤ ਸੋਹਣੀਆਂ ਵੀਡੀਓ ਹੁੰਦੀਆਂ ਉਹਦੀਆਂ ਅਤੇ ਬਹੁਤ ਸਮਝਾਉਂਦਾ ਵੈਸੇ ਉਹ, ਐਂ ਨਹੀਂ ਵੀ ਇਕੱਲੀਆਂ ਗਾਲਾਂ ਦੁੱਪੜਾਂ ਹੀ ਕੱਢਦਾ, ਲੋਕਾਂ ਨੂੰ ਸਮਝਾਉਂਦਾ ਵੀ ਬਹੁਤ ਜ਼ਿਆਦਾ। ਉਹ ਇਹੀ ਗੱਲ ਕਹਿੰਦਾ ਵੀ ਤੁਸੀਂ ਰੀਲਾਂ 'ਤੇ ਆ ਕੇ ਗੰਦ ਨਾ ਪਾਓ। ਠੀਕ ਆ, ਵੇਖੋ ਜਦੋਂ ਆਪਾਂ ਰਾਹ ਖਹਿੜੇ ਜਾਂਦੇ ਹਾਂ, ਜੇ ਆਪਾਂ ਵੀਡੀਓ ਪਾਉਣ ਵੀ ਲੱਗ ਗਏ, ਇਹਦਾ ਮਤਲਬ ਇਹ ਨਹੀਂ ਵੀ ਆਪਾਂ ਰਾਹ ਖਹਿੜੇ ਜਾਂਦੇ ਹਾਂ, ਬੱਚੇ ਨੂੰ ਬਾਥਰੂਮ ਆ ਗਿਆ, ਬੱਚੇ ਨੂੰ ਫਲੱਸ਼ ਆ ਗਈ, ਆਪਾਂ ਉੱਥੇ ਵੀ ਕੈਮਰਾ ਔਨ ਕਰ ਲਿਆ। ਤੜਕੇ ਆਪਾਂ ਸੁੱਤੇ ਉੱਠੇ, ਆਪਾਂ ਉਦੋਂ ਵੀ ਕੈਮਰਾ ਔਨ ਕਰ ਲਿਆ। ਜੇ ਆਪਣੇ ਮਤਲਬ ਕਿ ਕੋਈ ਮਾੜੀ ਜਿਹੀ ਵੀ ਤਕਲੀਫ, ਆਪਾਂ ਦਬਾ ਦਬ ਕੈਮਰਾ ਔਨ ਕਰ ਲਿਆ। ਚਲੋ ਕੋਈ ਦੁੱਖ ਤਕਲੀਫ ਹੁੰਦੀ ਆ, ਆਪਾਂ ਨੂੰ ਪੁੱਛਣੀ ਪੈਂਦੀ ਆ ਵੀ ਮੈਨੂੰ ਦੱਸੋ ਜੇ ਇਹਦਾ ਕੋਈ ਹੱਲ ਹੁੰਦਾ ਹੈ, ਤਾਂ ਕਈ ਵਾਰੀ ਕਿਸੇ ਕੋਲ ਇਹਦਾ ਹੱਲ ਹੁੰਦਾ, ਕਈ ਵਾਰੀ ਕਿਸੇ ਕੋਲ ਨਹੀਂ ਹੱਲ ਹੁੰਦਾ। ਚਲੋ ਆਪਣੇ ਪੁੱਛ ਦੱਸ ਦੇ ਹੁੰਦੇ, ਦੁੱਖ ਦੱਸਿਆ ਘਟਦਾ ਅਤੇ ਖੁਸ਼ੀ ਦੱਸਿਆ ਵੱਧਦੀ ਆ, ਅਤੇ ਫਿਰ ਪੁੱਛਣਾ ਬਣਦਾ ਵੀ ਹੈ। ਅਤੇ ਜੇ ਤੁਸੀਂ ਬਿਨਾਂ ਵਜ੍ਹਾ ਤੋਂ ਹੀ ਇੱਥੇ ਕੈਮਰਾ ਚੱਕ ਲਿਆ, ਲੈ ਵੀ ਮੈਂ ਸੁੱਤਾ ਉੱਠ ਖੜ੍ਹਿਆ, ਸਭ ਤੋਂ ਪਹਿਲਾਂ ਤਾਂ ਜਦੋਂ ਤੁਸੀਂ ਬਲੌਗ ਬਣਾਉਣਾ, ਕੋਈ ਵੀ ਮਤਲਬ ਕੰਮ ਕਰਨਾ, ਤੁਸੀਂ ਸਭ ਤੋਂ ਪਹਿਲਾਂ ਜਦੋਂ ਆਪਾਂ ਸੁੱਤੇ ਉੱਠਦੇ ਹਾਂ, ਸਭ ਤੋਂ ਪਹਿਲਾਂ ਉਸ ਵਾਹਿਗੁਰੂ ਪਰਮਾਤਮਾ ਦਾ ਸ਼ੁਕਰ ਕਰਿਆ ਕਰੋ। ਸ਼ੁਕਰ ਕਰਕੇ ਆਪਦਾ ਇਸ਼ਨਾਨ ਪਾਣੀ ਕਰੋ, ਉੱਠੋ, ਉੱਠ ਕੇ ਨਹਾ ਕੇ ਗੁਰੂ ਘਰੇ ਜਾਓ, ਰੱਬ ਦੀ ਆਗਿਆ ਲੈ ਕੇ ਆਓ, ਪਰਮਾਤਮਾ ਦਾ ਸ਼ੁਕਰ ਕਰੋ, ਉਹਨੂੰ ਕਹੋ ਵੀ ਤੂੰ ਰਾਤ ਸੁੱਖ ਬਤੀਤ ਕੀਤੀ ਹੈ, ਦਿਨ ਚੜ੍ਹਿਆ ਵਾਹਿਗੁਰੂ, ਦਿਨ ਵੀ ਸੁੱਖ ਬਤੀਤ ਹੋਵੇ, ਕੋਈ ਵੀ ਦਿਨ ਦੇ ਵਿੱਚ ਦੁੱਖ ਤਕਲੀਫ ਨਾ ਆਵੇ, ਕਿਸੇ ਵੀ ਮੁਸੀਬਤ ਦਾ ਸਾਨੂੰ ਸਾਹਮਣਾ ਨਾ ਕਰਨਾ ਪਵੇ, ਨਾ ਤਾਂ ਇਹਨਾਂ ਹੱਥਾਂ ਨਾਲ ਕਿਸੇ ਦਾ ਅਸੀਂ ਮਾੜਾ ਕਰਗੇ, ਨਾ ਅਸੀਂ ਇਸ ਦਿਲ ਤੋਂ ਸੋਚੀਏ ਅਤੇ ਨਾ ਅਸੀਂ ਇਹਨਾਂ ਅੱਖਾਂ ਨਾਲ ਹੁੰਦਾ ਵੇਖੀਏ। ਅਤੇ ਵਾਹਿਗੁਰੂ ਜੀ ਸਾਨੂੰ ਦਿਓ ਆਗਿਆ ਅਤੇ ਅਸੀਂ ਆਪਦੇ ਘਰੇ ਜਾਈਏ ਅਤੇ ਆਪਦੇ ਕੰਮਾਂ ਕਾਰਾਂ 'ਚ ਪਰਤ ਗਏ। 10 ਮਿੰਟ ਉੱਤੇ ਬਹੋ, ਰੱਬ ਨੂੰ ਯਾਦ ਕਰੋ, ਜਿਹਨੇ ਆਪਾਂ ਨੂੰ ਇਸ ਦੁਨੀਆਂ 'ਤੇ ਭੇਜਿਆ, ਜਿਹਨੇ ਆਪਾਂ ਨੂੰ ਸਾਜਿਆ, ਅਤੇ ਫਿਰ ਤੁਸੀਂ ਬਲੌਗ ਦੀ ਕਿਸੇ ਦੀ ਸ਼ੁਰੂਆਤ ਕਰੋ। ਇਹ ਮਤਲਬ ਕਿ ਕੀ ਹੋਇਆ, ਸੁੱਤੇ ਉੱਠੇ, ਉੱਠ ਕੇ ਆਪਾਂ ਕੈਮਰਾ ਔਨ ਕਰ ਲਿਆ, ਲਓ ਜੀ ਅਸੀਂ ਸੁੱਤੇ ਉੱਠ ਗਏ, ਅਸੀਂ ਚਾਹ ਪੀਣ ਲੱਗੇ ਹਾਂ ਜੀ, ਆ ਜਾਓ ਤੁਸੀਂ ਵੀ ਚਾਹ ਪੀ ਲਓ ਜੀ। ਮੈਂ ਕਈ ਵੀਡੀਓ ਪਾਈਆਂ ਹੋਈਆਂ ਮੇਰੀਆਂ ਵੀ, ਐ ਨਹੀਂ ਕੋਈ ਗੱਲ ਹੈਗੀ ਵੀ ਮੈਂ ਵੀਡੀਓ ਨਹੀਂ ਪਾਉਂਦੀ ਵੀ ਅਸੀਂ ਚਾਹ ਪੀਣ ਲੱਗੇ ਹਾਂ, ਆ ਜਾਓ। ਦੁਪਹਿਰ ਦੀ ਚਾਹ 'ਤੇ ਵੀ ਮੈਂ ਕਹਿੰਦੀ ਹਾਂ ਕਈ ਵਾਰੀ ਵੀਡੀਓ ਦੇ ਵਿੱਚ ਵੀ ਆ ਜਾਓ ਚਾਹ ਪੀ ਲਓ, ਅਸੀਂ ਚਾਹ ਪੀਣ ਲੱਗੇ ਹਾਂ ਜਾਂ ਅਸੀਂ ਰੋਟੀ ਖਾਣ ਲੱਗੇ ਹਾਂ। ਉਸ ਤੋਂ ਪਹਿਲਾਂ ਮੇਰੇ ਸਾਰੇ ਕੰਮ ਨਿਬੜੇ ਹੁੰਦੇ ਆ। ਜਿਹੜੀ ਮੈਂ ਤੜਕੇ 8 ਵਜੇ ਚਾਹ ਧਰਦੀ ਵੀਡੀਓ ਪਾਉਂਦੀ ਹੁੰਦੀ, ਕਈ ਵਾਰੀ ਮੈਂ 8 ਵਜੇ ਚਾਹ ਬਣਾਉਣੀ, ਉਹ ਤੋਂ ਪਹਿਲਾਂ ਸੁਬਾਹ ਉੱਠਣ ਸਾਰ ਮੈਂ ਵਾਹਿਗੁਰੂ ਜੀ ਦੇ ਸ਼ੁਕਰਾਨਾ ਕਰਦੀ ਹਾਂ। ਮੈਂ ਐਂ ਨਹੀਂ ਕਹਿੰਦੀ ਵੀ ਤੁਸੀਂ ਰੱਬ ਨੂੰ ਯਾਦ ਨਹੀਂ ਕਰਦੇ, ਕਰਦੇ ਹੋਣਗੇ, ਪਰ ਮੇਰੇ ਵੇਖਣ 'ਚ ਇਹੋ ਜਿਹੇ ਲੋਕ ਹੈਗੇ ਜਿਹੜੇ ਰੱਬ ਨੂੰ ਯਾਦ ਨਹੀਂ ਕਰਦੇ, ਉੱਠਣ ਸਾਰ ਕੈਮਰਾ ਚੱਕਦੇ ਆ, ਬੈੱਡ ਤੋਂ ਸ਼ੁਰੂ ਅਤੇ ਬੈੱਡ 'ਤੇ ਹੀ ਖਤਮ।
ਸੋ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ, ਵਾਹਿਗੁਰੂ ਨੂੰ ਵੀ ਯਾਦ ਕਰਿਆ ਕਰੋ, ਜਿਹਨੇ ਆਪਾਂ ਨੂੰ ਇੰਨੀਆਂ ਖੁਸ਼ੀਆਂ ਦਿੱਤੀਆਂ, ਇੰਨੀਆਂ ਦਾਤਾਂ ਦਿੱਤੀਆਂ, ਇੰਨੀ ਜੋਗੇ ਕੀਤਾ ਏ। ਉਹਨਾਂ ਨੂੰ ਪੁੱਛ ਕੇ ਵੇਖੋ ਜਿਹੜੇ ਮੰਜਿਆਂ ਦੇ ਉੱਤੇ ਬਿਮਾਰ ਪਏ ਆ, ਜਿਨ੍ਹਾਂ ਨੂੰ ਕੋਈ ਪੁੱਛਦਾ ਵੀ ਨਹੀਂ ਹੈਗਾ, ਜਿਨ੍ਹਾਂ ਦੇ ਕੋਈ ਆਲੇ ਦੁਆਲੇ ਪਾਣੀ ਪੁੱਛਣ ਵਾਲਾ ਵੀ ਹੈ ਨਹੀਂਗਾ। ਠੀਕ ਆ, ਉੱਠਣ ਸਾਰ ਪਹਿਲਾਂ ਪਰਮਾਤਮਾ ਦਾ ਸ਼ੁਕਰ ਕਰੋ। ਜੇ ਤੁਸੀਂ ਪਰਮਾਤਮਾ ਦਾ ਸ਼ੁਕਰ ਕਰੋਗੇ, ਤੁਹਾਡੇ ਸਾਰਾ ਦਿਨ ਜਿਹੜੇ ਕੰਮ ਆ ਸਾਰੇ ਵਧੀਆ ਹੋਣਗੇ। ਤੇ ਜੇ ਤੁਸੀਂ ਰੱਬ ਦਾ ਸ਼ੁਕਰ ਨਹੀਂ ਕਰਦੇ ਤਾਂ ਫਿਰ ਤਾਂ ਤੁਸੀਂ ਲੋਕਾਂ ਤੋਂ ਗਾਲਾਂ ਹੀ ਲੈਣੀਆਂ। ਜੇ ਰੱਬ ਦਾ ਸ਼ੁਕਰ ਕਰੋਗੇ ਤਾਂ ਰੱਬ ਦਾ ਸ਼ੁਕਰ ਆ ਜਿਹੜਾ ਰੱਬ ਦਾ ਨਾਂ ਤੁਹਾਨੂੰ ਲੋਕਾਂ ਦੀਆਂ ਗਾਲਾਂ ਤੋਂ ਵੀ ਬਚਾਊਗਾ। ਕੋਈ ਚੱਜ ਦਾ ਬੋਲੋਗੇ, ਚੱਜ ਦਾ ਕਿਸੇ ਨੂੰ ਸਿੱਖਿਆ ਦਓਗੇ। ਜੇ ਤੁਸੀਂ ਆਪਦਾ ਚੈਨਲ ਬਣਾਉਂਦੇ ਆ ਜਾਂ ਤੁਸੀਂ ਬਣਾਉਣ ਦੀ ਸੋਚਦੇ ਹੋ ਜਾਂ ਤੁਹਾਡਾ ਬਣਿਆ ਹੋਇਆ, ਤੁਹਾਨੂੰ ਨਹੀਂ ਕੋਈ ਸਮਝ ਆ ਰਹੀ ਵੀ ਅਸੀਂ ਕਿਵੇਂ ਦੀ ਵੀਡੀਓ ਪਾਈਏ, ਕਿਵੇਂ ਕੰਮ ਕਰੀਏ, ਜਾਂ ਕਿਸੇ ਦੀ ਚੱਕ ਕੇ ਵੀਡੀਓ ਪਾਈਏ, ਉਹਦੇ 'ਤੇ ਸਾਨੂੰ ਚੈਨਲ ਸਪੋਰਟ ਕਰੂਗਾ, ਜਾਂ ਅਸੀਂ ਆਪਦੀਆਂ ਖੁਦ ਦੀਆਂ ਵੀਡੀਓ ਪਾਈਏ ਤਾਂ ਸਾਨੂੰ ਤਾਂ ਚੈਨਲ ਸਪੋਰਟ ਕਰੂਗਾ। ਮੈਂ ਕਹਿੰਦੀ ਹਾਂ ਵੀ ਤੁਸੀਂ ਆਪਦੀਆਂ ਖੁਦ ਦੀਆਂ ਵੀਡੀਓ ਪਾਓ, ਤੁਹਾਨੂੰ ਚੈਨਲ ਸਪੋਰਟ ਕਰੂਗਾ ਹੀ ਕਰੂਗਾ। ਇਹ ਨਹੀਂ ਹੋ ਸਕਦਾ ਵੀ ਤੁਹਾਨੂੰ ਚੈਨਲ ਨਾ ਸਪੋਰਟ ਕਰੇ। ਹਾਂ, ਜੇ ਤੁਸੀਂ ਇੱਕ ਵੀਡੀਓ ਪਾ ਕੇ 2 ਮਹੀਨੇ ਚੈਨਲ ਦੀ ਗੌਰ ਹੀ ਨਹੀਂ ਕਰਦੇ ਵੀ ਚੈਨਲ ਸਾਡਾ ਕਿੱਥੇ ਚੱਲਦਾ, ਕੀ ਕਰਦਾ, ਕੀ ਸਾਨੂੰ ਮਿਲ ਗਿਆ, ਕੀ ਨਹੀਂ ਮਿਲਿਆ, ਤੇ ਫਿਰ ਉਹਦੇ 'ਚ ਤੁਹਾਡੀ ਗਲਤੀ ਆ। ਜੇ ਤੁਸੀਂ ਆਪਦਾ ਚੈਨਲ ਚਲਾਉਣਾ। ਫਿਰ ਦੂਜੀ ਗੱਲ ਇਹ ਆ ਵੀ ਮੈਂ ਹੁਣ ਫਿਰ ਐਂ ਨਾ ਕਹਿ ਦਿਓ ਵੀ ਹੁਣ ਦੂਜੇ ਪਾਸੇ ਹੋ ਗਈ, ਪਹਿਲਾਂ ਦੂਜੇ ਪਾਸੇ ਗੱਲਾਂ ਹੀ ਕਰਦੀ ਸੀਗੀ। ਫਿਰ ਤੁਸੀਂ ਸਹੀ ਆ, ਆਪਦੀ ਨਿਗਾਹ 'ਚ ਸਹੀ ਆ, ਆਪਦੀ ਜ਼ੁਬਾਨੋਂ ਤੁਸੀਂ ਸਹੀ ਬੋਲਦੇ ਆ, ਸਹੀ ਤੁਸੀਂ ਵੀਡੀਓ ਪਾ ਰਹੇ ਆ, ਤੇ ਤੁਸੀਂ ਕਿਸੇ ਦੀ ਸਿਰਦਰਦੀ ਨਾ ਲਓ। ਜੇ ਤੁਹਾਨੂੰ ਕੋਈ ਚੰਗਾ ਮਾੜਾ ਬੋਲਦਾ, ਕੁਛ ਵੀ ਬੋਲਦਾ, ਲੋਕ ਖਾਂਦਿਆਂ ਨੂੰ ਅੱਜ ਕੱਲ੍ਹ ਨਹੀਂ ਜਰਦੇ, ਪਰ ਤੁਸੀਂ ਇਹ ਸੋਚੋ ਵੀ ਤੁਸੀਂ ਆਪ ਸਹੀ ਆ, ਤੁਸੀਂ ਗਲਤ ਕੋਈ ਵੀ ਗਲਤ ਵੀਡੀਓ ਨਾ ਪਾਓ, ਗਲਤ ਆ ਕੇ ਬੋਲੋ ਨਾ, ਗਲਤ ਥਾਂ 'ਤੇ ਜਾ ਕੇ ਤੁਸੀਂ ਵੀਡੀਓ ਨੂੰ ਮਤਲਬ ਕਿ ਬਣਾਵੋ ਨਾ, ਸ਼ੁਰੂ ਨਾ ਕਰੋ ਵੀਡੀਓ ਨੂੰ। ਫਿਰ ਤੁਸੀਂ ਕਹਿ ਦਿੰਦੀਆਂ ਵਾ ਕਈ ਭੈਣਾਂ ਜਾਂ ਮੇਰੀਆਂ ਵੀ ਕਹਿ ਦਿੰਦੇ ਬੰਦੇ ਵੀ ਫਿਰ ਸਾਡੀਆਂ ਘਰਾਂ ਵਾਲੀਆਂ ਨੂੰ ਐਂ ਕਹਿੰਦੇ ਆ, ਤੇ ਜਾਂ ਜਦੋਂ ਵੀਡੀਓ ਬਣਾਉਂਦੇ ਆ, ਫਿਰ ਜਦੋਂ ਤੁਸੀਂ ਵੀਡੀਓ ਉੱਦਾਂ ਦੀਆਂ ਬਣਾਉਂਦੇ ਆ ਤਾਂ ਫਿਰ ਜਿਹੜੇ ਬਈ ਰੋਸਟ ਕਰਦੇ ਆ ਉਹ ਕੀ ਕਰਨ? ਉਹਨਾਂ ਨੇ ਤਾਂ ਕਹਿਣਾ ਹੀ ਕਹਿਣਾ ਵੀ ਆਹ ਗਲਤੀ ਤੁਹਾਡੀ, ਇੱਥੇ ਤੁਸੀਂ ਗਲਤ ਆ, ਹੈ ਨਾ। ਫਿਰ ਤੁਸੀਂ ਉਹਨਾਂ ਨੂੰ ਕਹਿੰਦੇ ਵੀ ਸਾਨੂੰ ਐਂ ਕਹਿੰਦੇ ਆ। ਜੇ ਤੁਸੀਂ ਪਹਿਲਾਂ ਹੀ ਸਹੀ ਚੀਜ਼ ਪਾਓਗੇ ਤਾਂ ਤੁਹਾਨੂੰ ਕੋਈ ਵੀ ਕੁਛ ਨਹੀਂ ਕਹਿ ਸਕਦਾ। ਹੁਣ ਤੁਸੀਂ ਮੇਰੇ 'ਤੇ ਲਾ ਲਓ ਵੀ ਮੈਂ ਬਹਿ ਕੇ ਵੀਡੀਓ ਬਣਾਉਣੀ ਆ, ਚਾਹੇ ਮੈਂ ਤੁਰੀ ਫਿਰਦੀ ਘਰੇ ਵੀਡੀਓ ਬਣਾਉਣੀ, ਮੈਂ ਕਿੰਨੀਆਂ ਕੁ ਗਲਤ ਵੀਡੀਓ ਪਾਉਣੀ ਆ। ਕਦੇ ਵੀ ਕਿਸੇ ਚੈਨਲ 'ਤੇ ਕਦੇ ਕਿਸੇ ਨੇ ਮੈਨੂੰ ਰੋਸਟ ਕੀਤਾ? ਕੀ ਗੱਲ, ਮੈਨੂੰ ਲੋਕ ਵੇਂਹਦੇ ਨਹੀਂ? 20,000 ਸਬਸਕ੍ਰਾਈਬ ਆ ਮੇਰਾ, 20,000 ਹੋ ਚੱਲਿਆ ਵਾ, ਹੋ ਜਾਊਗਾ ਸਵੇਰੇ ਜਾਂ ਅੱਜ ਰਾਤ ਤੱਕ ਹੋ ਜਾਊਗਾ। ਕੀ ਗੱਲ, 20,000 ਬੰਦੇ ਕੋਲ ਮੇਰੀ ਵੀਡੀਓ ਜਾਂਦੀ ਨਹੀਂ? ਚਲੋ ਮੰਨਦੇ ਆ ਨਹੀਂ 20,000 ਬੰਦੇ ਕੋਲੇ ਜਾਂਦੀ, ਕੋਈ 1000, 500, 1500, 2000, 2500, ਕਿਸੇ ਕੋਲੇ ਤਾਂ ਮੇਰੀ ਵੀਡੀਓ ਜਾਂਦੀ ਆ। ਮੇਰਾ ਚੈਨਲ ਕਿੱਥੋਂ ਤੱਕ ਜਾਂਦਾ, ਮੇਰੀ ਲਾਈਵ ਕਿੰਨੀ ਚੱਲਦੀ ਆ, ਕਿੰਨੇ ਲੋਕ ਮੈਨੂੰ ਦੇਖਦੇ ਆ। ਉਹ ਜਿਹੜੇ ਲੋਕ ਮੇਰੀ ਲਾਈਵ ਦੇਖਦੇ ਆ, ਉਹ ਲੋਕ ਮੇਰੇ ਚੈਨਲ 'ਤੇ ਵੀ ਜਾਂਦੇ ਆ, ਮੇਰੀਆਂ ਵੀਡੀਓ 'ਚ ਵੀ ਦੇਖਦੇ ਆ, ਮੈਨੂੰ ਮੇਰੇ ਵਿਊ ਦੱਸਦੇ ਆ ਵੀ ਮੈਨੂੰ ਲੋਕ ਵੇਖਦੇ ਆ। ਕੀ ਗੱਲ, ਉਹਨਾਂ 'ਚ ਕੋਈ ਰੋਸਟ ਹੈ ਨਹੀਂ ਕਰਨ ਵਾਲਾ? ਕੋਈ ਤਾਂ ਰੋਸਟ ਵਾਲਾ ਵੇਖਦਾ ਹੀ ਹੋਊ। ਜਦੋਂ ਜਾ ਕੇ ਅਗਲੀਆਂ ਦੀਆਂ ਚੈਨਲਾਂ ਤੋਂ ਵੀਡੀਓ ਚੱਕ ਕੇ ਲਿਆ ਕੇ ਇੱਥੇ ਪਾ ਦਿੰਦੇ ਆ YouTube 'ਤੇ, ਤੇ ਫਿਰ YouTube ਦੀ ਵੀਡੀਓ ਕਿਉਂ ਨਹੀਂ ਚੱਕ ਕੇ YouTube 'ਤੇ ਪਾ ਸਕਦੇ ਵੀ ਕਲਿੱਪ ਲਾ ਕੇ ਵੀ ਹਾਂ ਆਹ ਬੰਦਾ ਐਵੇਂ ਦਾ ਬੋਲਦਾ ਤੇ ਇਹ ਬੰਦੇ ਦੀ ਆਹ ਗਲਤੀ ਹੈ ਤੇ ਇਹ ਬੰਦੇ ਨੂੰ ਮਾੜਾ ਮੋਟਾ ਰੋਕੋ ਬਈ, ਸਮਝਾਓ ਇਹਨੂੰ। ਜਿਹੜੇ ਲੋਕ ਗਲਤ ਵੀਡੀਓ ਪਾਉਂਦੇ ਉਹਨਾਂ ਨੂੰ ਸਮਝਾਉਂਦੇ ਆ, ਉਹ ਕਦੇ ਵੀ ਗਲਤ ਨਹੀਂ। ਜਿਹੜੇ ਵੀਡੀਓ ਰੋਸਟ ਕਰਦੇ ਆ ਨਾ ਉਹ ਗਲਤ, ਮੈਂ ਉਹਨਾਂ ਨੂੰ ਗਲਤ ਨਹੀਂ ਕਹਿੰਦੀ, ਮੈਂ ਕਹਿੰਦੀ ਆ ਵੀ ਬਹੁਤ ਸਹੀ ਕਰ ਰਹੇ ਆ ਲੋਕ, ਵਧੀਆ, ਇਹਨਾਂ ਨੂੰ ਸਮਝਾਓ। ਜੇ ਇਹਨਾਂ ਦੇ ਨੱਥ ਨਾ ਨਾ ਪਾਈ ਤੇ ਇਹ ਆਪਣੇ ਗਾਂਹ ਜਿਹੜੇ ਬੱਚੇ, ਇਹਨਾਂ ਨੇ ਤਾਂ ਵੀਡੀਓ ਵੇਖਣ ਦੇ ਲਾਇਕ ਨਹੀਂ ਰਹਿਣਾ ਗਾ।
ਕਿਉਂਕਿ ਜਦੋਂ ਉਹ ਸਿਆਣੇ ਬਿਆਣੇ ਲੋਕ 40-40 ਸਾਲਾਂ ਦੇ, 50-50 ਸਾਲਾਂ ਦੇ ਨੱਚੀ ਜਾਂਦੇ ਰੀਲਾਂ 'ਤੇ, ਤੇ ਫਿਰ ਕੱਲ੍ਹ ਨੂੰ ਆਪਣੇ ਬੱਚੇ ਕਿਵੇਂ ਨਾ ਨੱਚਣਗੇ ਵੀ? ਜਦੋਂ ਇਹਨਾਂ ਦੇ ਪੈਸਾ ਮੂੰਹ ਲੱਗ ਗਿਆ, ਜਦੋਂ ਉਹ ਨੱਚਦੇ ਆ ਲੋਕ, ਤੇ ਫਿਰ ਆਪਣੇ ਬੱਚੇ ਵੀ ਕਹਿਣਗੇ ਵੀ ਲੱਕ ਹਿਲਾਓ ਤੇ ਪੈਸੇ ਕਮਾਓ। ਅੱਗੇ ਕਿਹੜਾ ਪੰਜਾਬ ਦੇ ਵਿੱਚ ਕਿਤੇ ਲੱਕ ਹਿਲਾਉਣ ਵਾਲਿਆਂ ਦੀ ਕੋਈ ਕਮੀ ਹੈ? ਤੇ ਕੱਲ੍ਹ ਨੂੰ ਆਪਣੇ ਜਵਾਕ ਵੀ ਇਹ ਕੁਛ ਸਿੱਖਣਗੇ। ਸੋ ਜਿਹੜਾ ਬੰਦਾ ਗਲਤ ਵੀਡੀਓ ਪਾਉਂਦਾ ਵਾ, ਉਹਨੂੰ ਰੋਕੋ, ਉਹਨੂੰ ਕਹੋ ਵੀ ਇਹ ਗਲਤ ਆ ਕੰਮ, ਤੂੰ ਇਹ ਕੰਮ ਨਾ ਕਰ, ਇਹ ਕੰਮ ਨਹੀਂ ਸਹੀਗਾ ਤੇਰੇ ਲਈ। ਉਹਨੂੰ ਸਮਝਾਓ ਮਾੜਾ ਮੋਟਾ। ਜੇ ਕੋਈ ਰੋਸਟ ਕਰਦਾ, ਉਹਨੂੰ ਐਂ ਨਾ ਲੈ ਤੂੰ ਤਾਂ ਫਲਾਨੇ ਦੇ ਮਗਰ ਹੀ ਪੈ ਗਿਆ, ਤੂੰ ਤਾਂ ਫਲਾਨੇ ਨੂੰ ਐਂ ਕਹਿਣਾ, ਤੂੰ ਤਾਂ ਫਲਾਨੇ ਨੂੰ ਜਿਉਂ ਕਹਿਣਾ। ਕਦੇ ਵੀ ਤੁਸੀਂ ਕਿਸੇ ਦੀ ਵੀਡੀਓ ਸੁਣ ਕੇ ਵੇਖਿਆ ਕਰੋ, ਕਦੇ ਵੀ ਕੋਈ ਜਿਹੜਾ ਵੀ ਰੋਸਟ ਕਰਦਾ ਵੀਡੀਓ, ਕਦੇ ਵੀ ਕੋਈ ਕਿਸੇ ਨੂੰ ਗਲਤ ਨਹੀਂ ਬੋਲਦਾ। ਜੋ ਵੀ ਵੀਡੀਓ ਪਾਉਂਦੇ ਆ, ਜੋ ਵੀ ਉਹ ਬੋਲਦੇ ਆ, ਸੱਚ ਬੋਲਦੇ ਆ ਤੇ ਸਹੀ ਵੀਡੀਓ ਪਾਉਂਦੇ ਆ। ਮੈਂ ਜਿੰਨੇ ਵੀ ਰੋਸਟ ਵੀਡੀਓ ਕਰਦੇ ਨਾ, ਮੈਂ ਸਭ ਦੀਆਂ ਵੀਡੀਓ ਦੇਖਦੀ ਆ। ਠੀਕ ਆ, ਜੇ ਤੁਸੀਂ ਆਪਦਾ ਚੈਨਲ ਚਲਾਉਣਾ ਵਾ, ਆਪਦੀ ਵੀਡੀਓ ਪਾਓ, ਤੁਸੀਂ ਆਪਦੇ ਚੈਨਲ ਦੀ ਗੌਰ ਰੱਖੋ, ਆਪਦਾ ਤੁਹਾਡਾ ਚੈਨਲ ਤੁਹਾਨੂੰ ਸਪੋਰਟ ਕਰੂਗਾ, ਤੁਹਾਨੂੰ ਲੋਕ ਵੀ ਸਪੋਰਟ ਕਰਨਗੇ। ਜਿਹੜੀ ਤੁਸੀਂ ਵੀਡੀਓ ਪਾਉਂਦੇ ਆ, ਜਾਂ ਤੁਸੀਂ ਸ਼ਾਰਟ ਪਾਉਂਦੇ, ਜਾਂ ਤੁਸੀਂ ਲੌਂਗ ਵੀਡੀਓ ਪਾਉਂਦੇ ਆ, ਠੀਕ ਆ, ਤੁਸੀਂ ਉਹਨੂੰ ਆਪਦੇ WhatsApp 'ਤੇ ਵੀ ਸਟੋਰੀ ਲਾਓ, ਤੁਸੀਂ ਉਹਨੂੰ ਆਪਦੇ Instagram 'ਤੇ ਵੀ ਸਟੋਰੀ ਲਾਓ, ਤੁਸੀਂ ਉਹਦੀ ਆਪਦੇ Facebook channel 'ਤੇ ਵੀ ਸਪੋਰਟ, ਦੂਜਾ Facebook page 'ਤੇ ਵੀ ਸਟੋਰੀ ਲਾਓ। ਤੁਹਾਨੂੰ ਜਿੰਨੇ ਲੋਕ ਉੱਥੇ ਦੇਖਦੇ, ਉਨੇ ਲੋਕ ਤੁਹਾਡੇ ਚੈਨਲ 'ਤੇ YouTube 'ਤੇ ਆ ਕੇ ਤੁਹਾਨੂੰ ਦੇਖਣਗੇ ਤੇ ਤੁਹਾਨੂੰ ਸਪੋਰਟ ਵੀ ਕਰਨਗੇ। ਹੁਣ ਮੈਨੂੰ ਆ, ਮੇਰਾ ਚੈਨਲ ਵਧੀਆ ਸਪੋਰਟ ਕਰਦਾ ਵਾ, ਵਧੀਆ ਮੈਨੂੰ ਲੋਕ ਸਬਸਕ੍ਰਾਈਬ ਕਰਦੇ ਆ, ਵਧੀਆ ਸਾਰੇ ਭੈਣ ਭਰਾ ਮੈਨੂੰ ਸਪੋਰਟ ਕਰਦੇ ਆ। ਮੈਂ ਕਹਿੰਦੀ, ਮੈਂ ਤਾਂ ਧੰਨਵਾਦ ਕਰਦੀ ਆ ਸਾਰਿਆਂ ਦਾ, ਸ਼ੁਕਰ ਆ ਜੇ ਮੈਨੂੰ ਸਪੋਰਟ ਕਰਨ ਲੱਗੇ ਆ। ਮੇਰਾ ਚੈਨਲ ਕਿਉਂ ਰੁਕ ਗਿਆ ਸੀ? ਮੇਰਾ ਚੈਨਲ ਮੇਰੀ ਗਲਤੀ ਨਾਲ ਰੁਕ ਗਿਆ ਸੀ, ਕਿਉਂਕਿ ਮੇਰੇ ਘਰ ਦੇ ਵਿੱਚ ਮਜਬੂਰੀ ਇਹੋ ਜਿਹੀ ਪੈ ਗਈ ਸੀਗੀ ਤੇ ਮੈਥੋਂ ਵੀਡੀਓ ਪਾਈਆਂ ਨਹੀਂ ਗਈਆਂ, ਮੈਂ ਵੀਡੀਓ ਪਾ ਨਹੀਂ ਸਕੀ। ਤੇ ਫਿਰ ਮੈਂ ਵੀਡੀਓ ਪਾਉਂਦੀ ਕਿਹੜੇ ਸੰਨ ਦੇ ਵਿੱਚ, ਹਨਾ? ਜਦੋਂ ਮਜਬੂਰੀ ਇਹੋ ਜਿਹੀ ਬਣ ਗਈ, ਮੈਂ ਵੀਡੀਓ ਪਾ ਨਹੀਂ ਸਕਦੀ ਸੀ। ਫਿਰ ਮੈਨੂੰ ਕਈ ਲੋਕ ਕਹਿੰਦੇ, ਜਿੱਦਾਂ ਦਾ ਮਾਹੌਲ ਸੀ ਤੂੰ ਉੱਦਾਂ ਦੀ ਵੀਡੀਓ ਪਾਉਂਦੀ। ਮੈਂ 4 ਮਹੀਨੇ ਆਪਦਾ ਚੈਨਲ ਛੱਡ ਛੱਡਿਆ, 4 ਮਹੀਨੇ ਨਹੀਂ ਮੈਂ ਕੋਈ ਵੀਡੀਓ ਪਾਈ ਗੀ, ਤੇ ਨਹੀਂ ਅੱਜ ਨੂੰ ਮੇਰਾ ਚੈਨਲ ਤਾਂ ਵਧੀਆ ਮੈਨੂੰ ਸਪੋਰਟ ਕਰ ਜਾਂਦਾ। ਚਲੋ ਉਹ ਮੇਰੀ ਗਲਤੀ ਆ, ਚੈਨਲ ਦੀ ਕੋਈ ਗਲਤੀ ਨਹੀਂ ਗੀ। ਕਹਿੰਦਾ ਜਦੋਂ ਮੈਂ ਭੂੰਡ ਸੀਗਾ ਆ ਗਿਆ ਮੇਰੇ ਕੋਲ, ਸੌਰੀ। ਤੇ ਉਹ ਚੈਨਲ ਦੀ ਕੋਈ ਗਲਤੀ ਨਹੀਂ, ਉਹਦੇ 'ਚ ਮੇਰੀ ਗਲਤੀ ਸੀਗੀ ਜਦੋਂ ਹਨਾ ਮੈਥੋਂ ਕੋਈ ਕੰਮ ਹੀ ਨਹੀਂ ਹੋਇਆ। ਬਈ ਜੇ ਆਪਾਂ ਕਹਿੰਦੇ ਹੁੰਦੇ ਜਿੰਨਾ ਕੁ ਗੁੜ ਪਾਵਾਂਗੇ ਉਨਾ ਕੁ ਮਿੱਠਾ। YouTube 'ਤੇ, Facebook 'ਤੇ ਤੁਸੀਂ ਜਿੰਨਾ ਕੰਮ ਕਰੋਗੇ, ਜਿੰਨੀਆਂ ਵੀਡੀਓ ਪਾਓਗੇ, ਉਨੇ ਹੀ ਪੈਸੇ ਕਮਾਓਗੇ। ਬਹੁਤ ਕੁਛ ਦਿੰਦਾ YouTube ਵੀ, Facebook ਵੀ, ਤੇ Instagram 'ਤੇ ਆਪਾਂ ਨੂੰ ਕੋਈ ਫਾਇਦਾ ਨਹੀਂ। Instagram ਸਿਰਫ ਆਪਾਂ ਨੂੰ ਦਿੰਦਾ ਹੈਗਾ ਜੀ ਪ੍ਰਮੋਸ਼ਨਾਂ। ਕਈ ਭੈਣਾਂ ਕਹਿ ਦਿੰਦੀਆਂ Instagram 'ਤੇ ਪੈਸੇ ਆਉਂਦੇ। Instagram 'ਤੇ ਕੋਈ ਪੈਸਾ ਨਹੀਂ ਆਉਂਦਾ। Instagram 'ਤੇ ਸਿਰਫ ਆਪਾਂ ਨੂੰ ਪ੍ਰਮੋਸ਼ਨਾਂ ਆਉਂਦੀਆਂ। ਜੇ ਤੁਹਾਨੂੰ ਕੋਈ ਪ੍ਰਮੋਸ਼ਨ ਆਊਗੀ ਤਾਂ ਤੁਹਾਨੂੰ ਪੈਸੇ ਕਮਾਉਣ ਦਾ ਮੌਕਾ ਮਿਲ ਜੂਗਾ, ਤੇ ਜੇ ਤੁਹਾਨੂੰ ਨਹੀਂ ਪ੍ਰਮੋਸ਼ਨ ਆਉਂਦੀ ਤੇ Instagram 'ਤੇ ਆਪਣੀ ਜਾਣ ਪਛਾਣ ਜ਼ਰੂਰ ਹੋ ਸਕਦੀ ਹੈ। ਇੰਨਾ ਜ਼ਰੂਰ ਆ ਵੀ ਆਪਾਂ ਨੂੰ ਜਿਹੜੇ ਕੋਈ 10 ਲੋਕ ਜਾਂ 5 ਲੋਕ ਜਾਣਦੇ, 5, 10 ਜਾਂ ਕੋਈ ਵੀ ਹੈ, ਜਾਂ ਕੋਈ 20,000 ਬੰਦਾ ਜਾਂ 30,000 ਬੰਦਾ ਕੋਈ ਵੀ ਆਪਾਂ ਨੂੰ ਜਾਣਦਾ, ਉੱਥੋਂ ਆ ਕੇ ਆਪਾਂ ਨੂੰ YouTube channel 'ਤੇ ਸਪੋਰਟ ਕਰ ਸਕਦਾ, ਜਾਂ Facebook channel 'ਤੇ, Facebook page 'ਤੇ ਜਾ ਸਕਦਾ, ਜਾਂ ਉਹ YouTube channel 'ਤੇ ਆ ਕੇ ਆਪਾਂ ਨੂੰ ਸਪੋਰਟ ਕਰ ਲੂਗਾ। ਬਾਕੀ ਕਿਸੇ ਨੇ ਵੀ ਕੋਈ ਜਾਣਕਾਰੀ ਪੁੱਛਣੀ ਹੋਵੇ ਤਾਂ ਆਪਾਂ ਨੂੰ Instagram 'ਤੇ ਆ ਕੇ ਮੈਸੇਜ ਕਰ ਸਕਦਾ। ਜਿੰਨਾ ਕੁ ਆਪਾਂ ਨੂੰ ਪਤਾ, ਆਪਾਂ ਤੁਹਾਨੂੰ ਉਨਾ ਕੁ ਜ਼ਰੂਰ ਦੱਸਾਂਗੇ, ਕਿਉਂਕਿ ਮੈਨੂੰ ਕਿਸੇ ਗੱਲ ਦਾ ਨਹੀਂ ਸੀ ਪਤਾ। ਆਪਾਂ ਉਹਨੂੰ ਪੁੱਛ, ਉਹਨੂੰ ਪੁੱਛ, ਉਹਨੂੰ ਪੁੱਛ। ਮੈਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਮਤਲਬ ਕਿ ਦੱਸਿਆ ਵੀ ਤੂੰ ਇੱਥੋਂ ਐਂ ਚੱਲ, ਇੱਥੋਂ ਐਂ ਚੱਲ, ਤੇ ਚੱਲ ਅੱਜ ਮੈਨੂੰ ਜਾਣਕਾਰੀ ਮਿਲੀ ਆ। ਤੇ ਨਹੀਂ ਬਈ, ਕੋਈ ਨਹੀਂ ਕਿਸੇ ਨੂੰ ਕਿਸੇ ਰਾਹ ਪਾਉਂਦਾ ਗਾ, ਠੀਕ ਆ ਨਾ। ਮੈਂ ਬਹੁਤ ਧੱਕੇ ਖਾ ਕੇ YouTube 'ਤੇ ਆ ਕੇ ਹੁਣ ਮਿਹਨਤ ਕਰਨ ਲੱਗੀ ਹਾਂ ਤੇ ਹੁਣ ਮੈਨੂੰ ਪਤਾ ਵਾ ਵੀ ਪਰਮਾਤਮਾ ਦੇ, ਵਾਹਿਗੁਰੂ ਦੇ, ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਮੇਰਾ ਚੈਨਲ ਚੱਲੀ ਜਾਂਦਾ ਵਧੀਆ ਤੇ ਵਧੀਆ ਹੀ ਚੱਲੇ, ਤੇ ਬਾਕੀ ਮੇਰਾ ਜਲਦੀ ਤੋਂ ਜਲਦੀ ਮੋਨੋਟਾਈਜ਼ ਹੋ ਜਾਵੇ ਚੈਨਲ ਤੇ ਮੈਨੂੰ ਵੀ ਜਿਹੜੀ ਮੇਰੀ ਮਿਹਨਤ ਦਾ ਫਲ ਆ ਉਹ ਮਿਲ ਜੇ। ਹੁਣ ਮੈਨੂੰ ਕਮੈਂਟ ਕਰਕੇ ਐਂ ਨਾ ਪੁੱਛਣ ਲੱਗ ਜਾਓ ਵੀ ਤੁਹਾਡਾ ਚੈਨਲ ਮੋਨੋਟਾਈਜ਼ ਹੋ ਗਿਆ। ਮੇਰਾ ਚੈਨਲ ਅਜੇ ਮੋਨੋਟਾਈਜ਼ ਨਹੀਂ ਹੋਇਆ, ਮੈਨੂੰ ਕੋਈ ਇਨਕਮ ਨਹੀਂ ਆਉਣ ਲੱਗੀ, ਤੇ ਪਰ ਮੈਨੂੰ ਫੁੱਲ ਬਟਾ ਫੁੱਲ ਹੁਣ ਝਾਕ ਹੈਗੀ ਆ ਵੀ ਮਹੀਨੇ ਨੂੰ ਜਾਂ ਡੇਢ ਨੂੰ ਜਾਂ ਦੋ ਨੂੰ, ਹੱਦ ਤੋਂ ਹੱਦ ਮੈਨੂੰ ਜਿਹੜਾ ਮੇਰਾ ਮਿਹਨਤ ਆ ਤੇ ਮੇਰੇ ਪੱਲੇ ਰੱਬ ਜ਼ਰੂਰ ਪਾਊਗਾ। ਤੇ ਬਾਕੀ ਜੇ ਤੁਸੀਂ ਚੈਨਲ ਬਣਾਉਣ ਦੀ ਸੋਚਦੇ ਹੋ ਜਾਂ ਬਣਾਉਣਾ ਵਾ, ਤਾਂ ਬਈ ਤੁਸੀਂ ਆਪਦੀਆਂ ਵੀਡੀਓ ਪਾਓ ਤੇ ਫਿਰ ਤੁਸੀਂ ਪੈਸਾ ਕਮਾਓ, ਤੇ ਕਿਸੇ ਦੀ ਵੀਡੀਓ ਚੱਕ ਕੇ ਨਾ ਆਪਦੇ ਚੈਨਲ 'ਤੇ ਪਾਓ। ਫਿਰ ਤੁਹਾਨੂੰ ਨਾ YouTube guide ਕਰੂਗਾ ਤੇ ਨਾ ਤੁਹਾਨੂੰ ਫੇਸਬੁੱਕ ਚੈਨਲ ਗਾਈਡ ਕਰੂ, ਕਿਉਂਕਿ ਕਿਸੇ ਦੀ ਵੀਡੀਓ ਨਾ ਤਾਂ YouTube 'ਤੇ ਆਪਾਂ ਪਾ ਸਕਦੇ ਹਾਂ ਚੱਕ ਕੇ ਤੇ ਨਾ ਆਪਾਂ ਫੇਸਬੁੱਕ 'ਤੇ ਪਾ ਸਕਦੇ ਹਾਂ, ਠੀਕ ਆ। ਮੁੜ ਕੇ ਆਪਾਂ ਨੂੰ ਚੈਨਲ ਕੋਈ ਸਪੋਰਟ ਨਹੀਂ ਕਰਦਾ ਗਾ ਤੇ ਨਾ ਲੋਕ ਸਪੋਰਟ ਕਰਦੇ। ਜਿਹੜੀ ਵੀਡੀਓ ਪਹਿਲਾਂ YouTube 'ਤੇ ਚੜ੍ਹ ਚੁੱਕੀ, ਉਹ ਆਪਾਂ ਨਹੀਂ ਪਾ ਸਕਦੇ, ਆਪਾਂ ਆਪਦੀ ਵੀਡੀਓ ਪਾ ਸਕਦੇ ਹਾਂ। ਜਿਵੇਂ 5-6 ਦਿਨ ਹੋ ਗਏ, ਇੱਕ ਭੈਣ ਦਾ ਮੈਨੂੰ ਫੋਨ ਆਇਆ, ਕਹਿੰਦੀ ਬਾਈ ਵੀ ਮੈਨੂੰ ਭੈਣੇ ਕਿ ਵੀ ਮਤਲਬ ਕਿ ਦੱਸ ਵੀ ਚੈਨਲ ਮੈਂ ਕਿਵੇਂ ਚਲਾਵਾਂ, ਮੇਰੇ ਸਬਸਕ੍ਰਾਈਬ 600 ਹੀ ਆ। ਤੇ ਮੈਂ ਕਿਹਾ ਭੈਣੇ ਵੀ ਤੂੰ ਆਪਦੀਆਂ ਵੀਡੀਓ, ਫਿਰ ਕਹਿੰਦੀ ਲੋਕ ਐਂ ਕਹਿਣਗੇ। ਮੈਂ ਕਿਹਾ ਭੈਣ ਮੇਰੇ ਜੇ ਤਾਂ ਤੂੰ ਆਪਦਾ ਕੁਛ ਬਣਨਾ ਚਾਹੁੰਦੀ ਆ, ਕੁਛ ਖੱਟਣਾ ਹੈ, ਤਾਂ ਤੂੰ ਲੋਕਾਂ ਦੀ ਬਿਲਕੁਲ ਨਾ ਸੁਣ, ਤੇ ਜੇ ਫਿਰ ਤੂੰ ਲੋਕਾਂ ਦੀ ਸੁਣਨੀ ਆ ਤੇ ਫਿਰ ਤਾਂ ਤੈਨੂੰ ਲੋਕਾਂ ਦਾ ਪਤਾ ਹੀ ਆ, ਉਹਨੇ ਕੀ ਕਹੀ ਜਾਣਾ, ਉਹਨੇ ਕੀ। ਪਰ ਮੈਂ ਇਹ ਕਹਿੰਦੀ ਆ ਵੀ ਤੁਸੀਂ ਲੋਕਾਂ ਦੀ ਪਰਵਾਹ ਬਿਲਕੁਲ ਨਾ ਕਰੋ। ਲੋਕ ਸਾਨੂੰ ਕੀ ਕਹਿੰਦੇ ਆ, ਲੋਕ ਤਾਂ ਬਹੁਤ ਕੁਛ ਕਹਿੰਦੇ ਆ। ਲੋਕ ਤਾਂ ਇੱਥੇ ਚੰਗੇ ਭਲਿਆਂ ਨੂੰ ਨਹੀਂ ਛੱਡਦੇ, ਤੇ ਜੇ ਆਪਾਂ ਨੰਗ ਪੁਣਾ ਵਿਖਾਵਾਂਗੇ ਤੇ ਫਿਰ ਤਾਂ ਲੋਕਾਂ ਨੇ ਭਈ ਆਪਾਂ ਨੂੰ ਕੀ ਛੱਡਣਾ। ਤੇ ਤੁਸੀਂ ਸਹੀ ਵੀਡੀਓ ਪਾਓ, ਆਪਦੀ ਜ਼ੁਬਾਨੋਂ ਜੋ ਵੀ ਪਾਉਂਦੇ ਆ ਬੋਲ ਕੇ ਪਾਓ, ਆਪਦੇ ਫੇਸ ਨਾਲ ਪਾਓ, ਤੇ ਤੁਹਾਨੂੰ YouTube ਵੀ ਬਹੁਤ ਕੁਛ ਦਊਗਾ ਤੇ ਤੁਹਾਨੂੰ ਫੇਸਬੁੱਕ ਵੀ ਬਹੁਤ ਕੁਛ ਦਊਗਾ। ਇੰਸਟਾਗ੍ਰਾਮ ਵੀ ਆਪਾਂ ਕਹਿ ਦਿੰਦੇ ਹਾਂ ਇੰਸਟਾਗ੍ਰਾਮ ਕੁਛ ਨਹੀਂ ਦਿੰਦਾ, ਮੰਨਦੇ ਹਾਂ ਇੰਸਟਾਗ੍ਰਾਮ ਕੁਛ ਨਹੀਂ ਦਿੰਦਾ, ਪਰ ਬੇਗਾਨੀ ਵੀਡੀਓ ਇੰਸਟਾਗ੍ਰਾਮ 'ਤੇ ਵੀ ਅਲਾਊਡ ਨਹੀਂ ਹੈਗੀ। ਜੇ ਆਪਾਂ ਬੇਗਾਨੀ ਵੀਡੀਓ ਚੱਕ ਕੇ ਪਾਉਂਦੇ ਹਾਂ ਨਾ, ਕਿਸੇ ਦਾ ਕੰਟੈਂਟ ਚੱਕ ਕੇ ਪਾਉਂਦੇ ਹਾਂ, ਤੇ ਇੰਸਟਾਗ੍ਰਾਮ ਵੀ ਆਪਾਂ ਨੂੰ ਗਰੋ ਨਹੀਂ ਕਰਦਾ ਚੈਨਲ ਬਿਲਕੁਲ ਵੀ। ਇੰਸਟਾਗ੍ਰਾਮ 'ਤੇ ਵੀ ਤੁਸੀਂ ਐਂ ਨਾ ਸੋਚ ਲਿਓ ਵੀ ਚਲੋ ਜੱਸੀ ਸਿੱਧੂ ਨੇ ਐਂ ਕਹਿ ਤਾ ਤੇ ਅਸੀਂ ਇੰਸਟਾਗ੍ਰਾਮ ਚੈਨਲ 'ਤੇ ਤਾਂ ਕਿਸੇ ਦੀਆਂ ਵੀਡੀਓ ਪਾ ਕੇ ਆਪਦੇ ਫੋਲੋਵਰ ਵਧਾ ਸਕਦੇ। ਤੁਹਾਨੂੰ ਇੰਸਟਾਗ੍ਰਾਮ ਵੀ ਕੋਈ ਗਰੋ ਨਹੀਂ ਕਰੂਗਾ, ਇੰਸਟਾਗ੍ਰਾਮ 'ਤੇ ਵੀ ਤੁਹਾਨੂੰ ਕੋਈ ਵੀ ਫੋਲੋਵਰ ਨਹੀਂ ਮਿਲੂਗਾ ਜੇ ਤੁਸੀਂ ਆਪਦੀਆਂ ਕਿਸੇ ਦੀਆਂ ਵੀਡੀਓ ਚੱਕ ਕੇ ਪਾਉਂਗੇ। ਇੰਸਟਾਗ੍ਰਾਮ 'ਤੇ ਵੀ ਤੁਸੀਂ ਆਪਦੀਆਂ ਵੀਡੀਓ ਪਾਓ। ਜੇ ਤੁਸੀਂ ਗੀਤ 'ਤੇ ਪਾਉਂਦੇ ਆ ਤਾਂ ਸੋਹਣੀ ਵੀਡੀਓ ਬਣਾ ਕੇ ਪਾਓ, ਸਹੀ ਵੀਡੀਓ ਬਣਾ ਕੇ ਪਾਓ, ਗਲਤ ਵੀਡੀਓ ਨਾ ਚੱਕ ਕੇ ਪਾਓ ਬਣਾ ਕੇ ਕਿਸੇ ਵੀ ਗਲਤ ਗੀਤ 'ਤੇ। ਤੇ ਬਾਹਲੀਆਂ ਵੀਡੀਓ ਲੋਕ ਮਾਵਾਂ ਦੀਆਂ ਪਸੰਦ ਕਰਦੇ ਆ, ਜਿਵੇਂ ਮਾਂ ਧੀ ਦੀ ਵੀਡੀਓ ਹੋ ਗਈ, ਮਾਂ ਪੁੱਤ ਦੀ ਵੀਡੀਓ ਹੋ ਗਈ, ਇਹੋ ਜਿਹੀਆਂ ਵੀਡੀਓ, ਜਾਂ ਪਿਓ ਧੀ ਦੀ ਹੋ ਗਈ, ਇਹੋ ਜਿਹੀਆਂ ਪਾਤੀਆਂ। ਚਲੋ ਜੇ ਹੋਰ ਕਿਸੇ ਗੀਤ 'ਤੇ ਵੀ ਮਨ ਕਰਦਾ ਤਾਂ ਸਹੀ ਗੀਤ 'ਤੇ ਪਾਓ ਜਿਹਦੇ 'ਤੇ ਆਪਾਂ ਨੂੰ ਲੋਕ ਦੇਖ ਸਕਣ ਤੇ ਆਪਣੇ ਲੈਵਲ ਦੀ ਆ ਵੀਡੀਓ। ਜੇ ਹੁਣ ਆਪਾਂ ਨੱਚਾਂਗੇ ਜਾਂ ਵਧੀਆ ਹੋਰ ਗੀਤ ਲਾ ਕੇ ਨੱਚਾਂਗੇ ਤਾਂ ਲੋਕ ਪਸੰਦ ਤਾਂ ਕਰਨਗੇ, ਤੇ ਪਰ ਲੋਕ ਗਾਲਾਂ ਬਹੁਤ ਕੱਢਦੇ ਆ, ਲੋਕ ਬੇਸ਼ਰਮਗੀ ਬਹੁਤ ਦਿੰਦੇ ਆ। ਤੇ ਮੈਂ ਤਾਂ ਇਹੀ ਕਹੂੰਗੀ ਵੀ ਇੱਦਾਂ ਦਾ ਕੋਈ ਵੀ ਕੰਮ ਨਾ ਕਰੋ ਜਿਹਦੇ 'ਚ ਆਪਾਂ ਨੂੰ ਲੋਕ ਬੇਸ਼ਰਮਗੀ ਦੇਣ ਤੇ ਆਪਾਂ ਨੂੰ ਚੰਗਾ ਨਾ ਸਮਝਣ ਤੇ ਆਪਾਂ ਨੂੰ ਗਾਲਾਂ ਦੇਣ। ਤੇ ਆਪਾਂ ਸਿਆਣੇ ਬਿਆਣੇ ਹੋ ਕੇ ਨਹੀਂ ਨੱਚਦੇ ਚੰਗੇ ਲੱਗਦੇ, ਜਾਂ ਕੋਈ ਘੱਟ ਉਮਰ ਦਾ ਵੀ ਆ ਤਾਂ ਤੁਸੀਂ ਆਪਦੇ ਵਧੀਆ ਬਲੌਗ ਪਾਓ, ਵਧੀਆ ਕੰਟੈਂਟ ਪਾਓ, ਵਧੀਆ ਲੋਕਾਂ ਨੂੰ ਸਿਖਾਓ, ਵਧੀਆ ਲੋਕਾਂ ਨੂੰ ਵੀ ਤੁਸੀਂ ਗਾਈਡ ਕਰੋ, ਲੋਕਾਂ ਨੂੰ ਦੱਸੋ ਵੀ ਐਂ ਚੱਲੋ। ਜਿਹੜਾ ਪੁਰਾਣਾ ਵਿਰਸਾ, ਉਹ ਤਾਂ ਲੋਕ ਪਹਿਲਾਂ ਹੀ, ਅੱਜ ਦੇ ਬੱਚਿਆਂ ਨੂੰ ਕੁਛ ਵੀ ਨਹੀਂ ਪਤਾ। ਪਹਿਲੀ ਤਾਂ ਗੱਲ, ਚਤਾਇਆ ਲੀੜਾ ਕੀ ਹੁੰਦਾ? ਲੈ ਅੱਜ ਦੇ ਬੱਚਿਆਂ ਨੂੰ ਚਤਾਏ ਲੀੜੇ ਦਾ ਨਹੀਂ ਪਤਾ। ਲੈ ਮੇਰੇ ਜਵਾਕਾਂ ਨੂੰ ਨਹੀਂ ਹਜੇ ਇੰਨਾ, ਹਜੇ ਮੈਂ ਇਹਨਾਂ ਨੂੰ ਸਿਖਾਉਂਦੀ ਰਹਿੰਦੀ ਹਾਂ ਵੀ ਆਹ ਗੱਲ ਐਂ ਆ ਪੁੱਤ, ਆਹ ਗੱਲ ਐਂ ਆ। ਤੇ ਅਜੇ ਕੁਝ ਕੁ ਗੱਲਾਂ ਫਿਰ ਵੀ ਜਗਮੀਤ ਮੈਨੂੰ ਪੁੱਛੂ, ਮੰਮੀ ਆਹ ਗੱਲ ਕਿਵੇਂ ਆ, ਮੰਮੀ ਆਹ ਗੱਲ ਕਿਵੇਂ ਆ? ਵੀ ਮਤਲਬ ਇਹਨਾਂ ਨੂੰ ਇਹਨਾਂ ਗੱਲਾਂ, ਕਈਆਂ ਗੱਲਾਂ ਦਾ ਬੱਚਿਆਂ ਨੂੰ ਨਹੀਂ ਪਤਾ, ਤੇ ਅੱਗੇ ਤੋਂ ਜਾ ਕੇ ਜਮਾਂ ਹੀ ਸਾਰਾ ਕੁਛ ਹੀ ਲੋਕਾਂ ਨੇ ਭੁੱਲ ਜਾਣਾ ਵਾ। ਚੁੰਨੀ ਆ, ਚੁੰਨੀ ਦੀ ਕਿੱਡੀ ਇੱਜ਼ਤ ਆ, ਚੁੰਨੀ ਦੀ ਕਿੱਡੀ ਕਦਰ ਆ। ਮੈਨੂੰ ਲੋਕ ਕਹਿੰਦੇ ਤੂੰ ਚੁੰਨੀ ਚੁੰਨੀ ਕਰਦੀ ਰਹਿੰਦੀ, ਚੁੰਨੀ ਚੁੰਨੀ ਕਰਦੀ ਰਹਿੰਦੀ। ਇਹ ਜਿਹੜੀ ਚੁੰਨੀ ਆ ਨਾ, ਇਹ ਪੰਜਾਬੀ ਵਿਰਸਾ ਆ, ਇਹ ਆਪਣੇ ਸਿਰ ਦਾ ਤਾਜ ਆ। ਜੇ ਪੱਗ ਪਰਿਵਾਰ ਵਾਰ ਕੇ ਮਿਲੀ ਆ ਨਾ, ਤੇ ਜਿਹੜੀ ਆਪਾਂ ਨੂੰ ਚੁੰਨੀ ਆ, ਚੁੰਨੀ ਵੀ ਬਹੁਤ ਔਖੀ ਮਿਲੀ ਆ ਆਪਾਂ ਨੂੰ, ਚੁੰਨੀ ਵੀ ਕੋਈ ਬਹੁਤ ਹੀ ਸੌਖੀ ਨਹੀਂ ਮਿਲੀ ਗੀ। ਸੋ ਸਾਰੀਆਂ ਗੱਲਾਂ ਨੂੰ ਫੋਲੋ ਕਰਿਆ ਕਰੋ, ਉਹ ਜਿਹੀ ਗੱਲ ਨਾ ਕੋਈ ਕਰਿਆ ਕਰੋ ਵੀ ਜਿਹਦੇ 'ਚ ਮਤਲਬ ਕਿ ਹੁਣ ਮੇਰੀ ਵੀਡੀਓ ਆ, ਮੈਂ ਵੀਡੀਓ ਬੋਲ ਕੇ ਪਾਈ ਆ, ਕਿੰਨੇ ਲੋਕ ਇਹਨੂੰ ਕੀ ਪਤਾ ਕਿੰਨੇ ਲੋਕਾਂ ਨੇ ਇਹਨੂੰ ਸੁਣਨਾ, ਕਿੰਨੇ ਲੋਕਾਂ ਨੇ ਇਹਨੂੰ ਵੇਖਣਾ, ਕਿੰਨੇ ਲੋਕਾਂ ਨੇ ਇਹਨੂੰ ਜੱਜ ਕਰਨਾ। ਕਈ ਲੋਕ ਮਾੜੀ ਜਿਹੀ ਗੱਲ ਤੋਂ ਲੋਕ ਗੱਲ ਨੂੰ ਗੱਲ ਨੂੰ ਚੱਕ ਲੈਂਦੇ ਆ, ਠੀਕ ਆ ਨਾ? ਗੱਲ ਉਹੋ ਜਿਹੀ ਬੋਲਿਆ ਕਰੋ, ਸੋਚ ਸਮਝ ਕੇ ਪਹਿਲਾਂ ਵੀਡੀਓ ਬਣਾਓ, ਫਿਰ ਉਹਨੂੰ ਵੇਖੋ, ਫਿਰ ਉਹਨੂੰ ਨੈੱਟ 'ਤੇ ਚਾੜੋ। ਐ ਨਹੀਂ ਵੀ ਵੀਡੀਓ ਬਣਾਈ ਤੇ ਨੈੱਟ 'ਤੇ ਪਾਤੀ, ਮੁੜ ਕੇ ਵੇਖੀ ਨਹੀਂ ਆਪਾਂ ਵੀ ਉਹਦੇ 'ਤੇ ਕੀ ਲੋਕ ਕਰੀ ਜਾਂਦੇ ਆ, ਕੀ ਲਿਖੀ ਜਾਂਦੇ ਆ, ਕੀ ਬੋਲੀ ਜਾਂਦੇ ਆ। ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਟੈਨਸ਼ਨ ਲਓ ਲੋਕਾਂ ਦੀ, ਟੈਨਸ਼ਨ ਲੋਕਾਂ ਦੀ ਨਾ ਲਓ। ਜੇ ਤੁਸੀਂ ਸਹੀ ਆ ਤਾਂ ਲੋਕਾਂ ਦੀ ਬਿਲਕੁਲ ਟੈਨਸ਼ਨ ਨਾ ਲਓ, ਕਿਉਂਕਿ ਲੋਕ ਤੁਹਾਨੂੰ ਜੇ ਸਹੀ ਆ ਤਾਂ ਫਿਰ ਵੀ ਬਹੁਤ ਕੁਝ ਬੋਲਦੇ ਆ ਲੋਕ ਸਹੀਆਂ ਨੂੰ, ਤੇ ਜੇ ਫਿਰ ਆਪਾਂ ਗਲਤੀ ਕਰਾਂਗੇ ਫਿਰ ਤਾਂ ਲੋਕਾਂ ਨੂੰ ਮੌਕਾ ਮਿਲ ਜਾਂਦਾ ਵੀ ਅਸੀਂ ਬੋਲੀਏ, ਠੀਕ ਆ ਨਾ? ਸਹੀ ਕੰਮ ਕਰੋ, ਸਹੀ ਆਪਦੀਆਂ ਵੀਡੀਓ ਜਿਹੜੀਆਂ ਪਾਉਣੀਆਂ, ਫੇਸਬੁੱਕ 'ਤੇ ਵੀ ਪਾਓ, ਇੰਸਟਾਗ੍ਰਾਮ 'ਤੇ ਵੀ ਪਾਓ, YouTube 'ਤੇ ਵੀ ਪਾਓ, ਆਪਦੇ ਫੇਸ ਤੋਂ ਫੇਸ ਆ ਕੇ ਪਾਓ। ਜੇ ਤੁਸੀਂ ਕਿਸੇ ਦੀ ਵੀਡੀਓ ਚੱਕ ਕੇ ਕਹੋਗੇ ਵੀ ਸਾਨੂੰ ਸਬਸਕ੍ਰਾਈਬ ਆਉਣਗੇ ਜਾਂ ਸਾਨੂੰ ਲੋਕ ਮਤਲਬ ਕਿ ਸਪੋਰਟ ਕਰਨਗੇ, ਤਾਂ ਕਿਸੇ ਦੀ ਵੀਡੀਓ 'ਤੇ ਲੋਕ ਸਪੋਰਟ ਨਹੀਂ ਕਰਦੇਗੇ ਤੇ ਨਾ ਹੀ ਤੁਹਾਨੂੰ YouTube support ਕਰੂਗਾ। ਫਿਰ ਜਾਂ ਤੁਸੀਂ ਚੈਨਲ ਉਹ ਹਿਸਾਬ ਨਾਲ ਬਣਾਓ ਵੀ ਜਿਹਦੇ 'ਤੇ ਪਹਿਲਾਂ ਤੋਂ ਹੀ ਤੁਸੀਂ ਫੇਸ ਵਿਖਾਇਆ ਹੀ ਨਹੀਂ ਤੇ ਤੁਸੀਂ ਪਾਉਂਦੇ ਹੀ ਕਿਸੇ ਦੀਆਂ ਚੱਕ ਕੇ ਆ, ਫਿਰ ਤੁਸੀਂ ਲਿਖ ਕੇ ਆਪਦਾ ਚੈਨਲ ਉਹ ਜਿਹੇ ਹਿਸਾਬ ਨਾਲ ਬਣਾਓ ਵੀ ਅਸੀਂ ਤਾਂ ਆਪਦੀ ਵੀਡੀਓ ਕੋਈ ਪਾਉਂਦੇ ਨਹੀਂ ਹੈਗੇ, ਅਸੀਂ ਤਾਂ ਬੇਗਾਨੀਆਂ ਵੀਡੀਓ ਪਾਉਣੀਆਂ ਚੱਕ ਕੇ। ਕੋਈ ਵੀ ਵੀਡੀਓ ਆ, ਅਗਲਾ ਹੁਣ ਹਰ ਇੱਕ ਬੰਦਾ YouTube 'ਤੇ ਵੀ ਵੀਡੀਓ ਪਾਉਂਦਾ, ਫੇਸਬੁੱਕ 'ਤੇ ਵੀ ਪਾਉਂਦਾ, ਇੰਸਟਾਗ੍ਰਾਮ 'ਤੇ ਵੀ ਪਾਉਂਦਾ, ਹੋਰ ਚੈਨਲਾਂ 'ਤੇ ਵੀ ਬਹੁਤ ਐਪ ਬਣੇ ਹੋਏ ਆ ਜਿਨ੍ਹਾਂ 'ਤੇ ਲੋਕ ਕੰਮ ਕਰ ਰਹੇ ਆ। ਜਿਹੜੀ ਵੀਡੀਓ ਕੇਰਾਂ ਨੈੱਟ 'ਤੇ ਚੜ੍ਹ ਗਈ, ਉਹ ਵੀਡੀਓ ਕਦੇ ਵੀ ਤੁਹਾਨੂੰ ਨਾ ਤਾਂ ਸਬਸਕ੍ਰਾਈਬ ਦੇਊਗੀ ਤੇ ਨਾ ਤੁਹਾਨੂੰ ਉਹ ਵੀਡੀਓ ਲਾਈਕ ਸ਼ੇਅਰ ਦੇਊਗੀ ਤੇ ਨਾ ਤੁਹਾਨੂੰ ਉਹਦੇ 'ਤੇ ਕਮੈਂਟ ਆਉਣੇ ਆ, ਕਿਉਂਕਿ ਅਗਲਾ ਪਹਿਲਾਂ ਸਾਰੀ ਦੁਨੀਆ ਨੈੱਟ ਚਲਾਉਂਦੀ ਹੈ। ਜਿਹੜੀ ਵੀਡੀਓ ਕੇਰਾਂ ਸੋਸ਼ਲ ਮੀਡੀਆ 'ਤੇ ਆ ਗਈ, ਉਹ ਸਾਰੇ ਲੋਕਾਂ ਨੇ ਵੇਖੀ ਹੁੰਦੀ ਹੈ, ਤੇ ਜੇ ਉਹੀ ਚੱਕ ਕੇ ਆਪਾਂ ਆਪਦੇ ਚੈਨਲ 'ਤੇ ਪਾਵਾਂਗੇ ਤੇ ਆਪਾਂ ਨੂੰ ਲੋਕਾਂ ਨੂੰ ਪਤਾ ਹੁੰਦਾ ਵੀ ਇਹ ਤਾਂ ਅਸੀਂ ਵੇਖੀ ਹੋਈ ਹੈ, ਇਹਦਾ ਅਸੀਂ ਕੀ ਵੇਖਣਾ। ਸੋ ਕਦੇ ਵੀ ਕਿਸੇ ਦੀ ਵੀਡੀਓ ਚੱਕ ਕੇ ਨਾ ਪਾਓ। ਜੇ ਕਿਸੇ ਨੂੰ ਕੋਈ ਲੱਗਿਆ ਵੀ ਅਸੀਂ ਆਹ ਗੱਲ ਪੁੱਛਣੀ ਆ, ਜਿੰਨੀ ਕੁ ਜਾਣਕਾਰੀ ਆਪਾਂ ਨੂੰ ਹੈਗੀ ਆ, ਆਪਾਂ ਤੁਹਾਨੂੰ ਦੱਸਦੇ ਰਵਾਂਗੇ। ਤੁਸੀਂ ਮੇਰੇ ਇੰਸਟਾਗ੍ਰਾਮ ਜੱਸੀ ਸਿੱਧੂ 3829 'ਤੇ ਆ ਕੇ ਮੈਨੂੰ ਮੈਸੇਜ ਕਰ ਸਕਦੇ ਆ।
ਜਾਂ ਤੁਸੀਂ ਫੇਸਬੁੱਕ ਤੇ ਮੈਨੂੰ ਆਪਦੀ ਰਿਕਾਰਡਿੰਗ ਪਾ ਦਿਓ, ਕਿਉਂਕਿ ਰਿਕਾਰਡਿੰਗ ਪਾਈ ਤੋਂ ਬਿਨਾਂ ਆਪਾਂ ਕਿਸੇ ਨੂੰ ਵੀ ਰਿਪਲਾਈ ਨਹੀਂ ਕਰਦੇ ਕਿ ਲੋਕ ਮੈਸੇਜ ਕਰਨ ਵਾਲੇ, ਹੈਲੋ ਹਾਏ ਵਾਲੇ ਬਹੁਤ ਜ਼ਿਆਦੇ ਆ ਚੈਨਲ ਤੇ, ਤੇ ਇੰਨਿਆਂ ਜਾਣਿਆਂ ਦਾ ਬਈ ਨਹੀਂ ਰਿਪਲਾਈ ਕੀਤਾ ਜਾਂਦਾ। ਤੇ ਜਾਂ ਤੁਸੀਂ ਮੇਰੇ ਕਮੈਂਟ ਬਾਕਸ ਦੇ ਵਿੱਚ ਮੈਸੇਜ ਕਰਕੇ ਕੋਈ ਵੀ ਗੱਲ, ਜਿਹਨੂੰ ਮੇਰੀ ਕਿਸੇ ਭੈਣ ਨੂੰ ਨਹੀਂ ਕਿਸੇ ਗੱਲ ਦੀ ਜਾਣਕਾਰੀ, ਨਹੀਂ ਕਿਸੇ ਨੂੰ ਪਤਾ, ਤੇ ਆਪਾਂ ਜ਼ਰੂਰ ਦੱਸਾਂਗੇ ਵੀ ਭੈਣੇ ਇੱਥੋਂ ਐਂ ਚੱਲ ਲਾ, ਇੱਥੋਂ ਐਂ ਚੱਲ ਲਾ। ਠੀਕ ਆ, ਮੈਨੂੰ ਵੀ ਇੱਕ ਭੈਣ ਆ ਬਹੁਤ ਜ਼ਿਆਦਾ, ਮੈਨੂੰ ਉਹ ਭੈਣ ਦੱਸ ਰਹੀ ਆ ਵੀ ਇੱਥੋਂ ਐਂ ਕਰ, ਇੱਥੋਂ ਐਂ ਕਰ, ਇੱਥੋਂ ਐਂ ਚੱਲ। ਮੈਂ ਕਹਿੰਦੀ ਆ ਧੰਨਵਾਦ ਆ ਉਸ ਭੈਣ ਦਾ ਜਿਹੜੀ ਮੈਨੂੰ ਦੱਸ ਰਹੀ ਆ ਵੀ ਇੱਥੋਂ ਐਂ ਚੱਲ, ਇੱਥੋਂ ਐਂ ਚੱਲ, ਹਨਾ। ਦੱਸਣ ਦੇ ਨਾਲ ਆਪਣਾ ਕੁਛ ਨਹੀਂ ਘਟਦਾ, ਜੇ ਕਿਸੇ ਦਾ ਫਾਇਦਾ ਹੋ ਜਾਊਗਾ ਤੇ ਇਹਦੇ 'ਚ ਆਪਣਾ ਦੱਸੋ ਕੀ ਉਹ ਹਰਜ ਆ, ਹਨਾ। ਸੋ ਕੋਈ ਬੰਦਾ ਮਜਬੂਰ ਆ, ਕੋਈ ਬੰਦਾ ਗਰੀਬ ਆ, ਆਪਦੀ ਗਰੀਬੀ 'ਚ ਉੱਠਣਾ ਚਾਹੁੰਦਾ, YouTube Facebook ਤੇ ਕੌਣ ਨਹੀਂ ਪੈਸੇ ਕਮਾਉਂਦਾ, ਬਹੁਤ ਦੁਨੀਆ ਕਮਾਉਂਦੀ ਆ। ਤੇ ਜੇ ਉਹ ਬੰਦਾ ਪੈਸੇ ਕਮਾ ਲੂਗਾ ਤਾਂ ਆਪਾਂ ਨੂੰ ਇਹਦੇ ਵਿੱਚ ਕੀ ਆ, ਹਨਾ। ਤੇ ਚਲੋ ਜੇ ਕੋਈ ਜਾਣਕਾਰੀ ਪੁੱਛਣੀ ਹੁੰਦੀ ਹੈ ਤਾਂ ਤੁਸੀਂ ਮੇਰੇ YouTube channel ਤੇ ਮੈਸੇਜ ਕਰ ਲਿਓ, ਜਾਂ ਤੁਸੀਂ Instagram ਤੇ ਜਾ ਕੇ ਮੈਨੂੰ ਫੋਲੋ ਕਰ ਲਿਓ, ਜਾਂ ਤੁਸੀਂ Facebook channel ਤੇ ਜਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ ਮੇਰੇ ਪੇਜ ਨੂੰ, ਤੇ YouTube ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕੋਈ ਵੀ ਗੱਲ ਪੁੱਛਣੀ ਹੋਵੇ ਤਾਂ ਤੁਸੀਂ ਪੁੱਛ ਸਕਦੇ ਆ, ਜਿੰਨੀ ਕੁ ਜਾਣਕਾਰੀ ਆਪਾਂ ਨੂੰ ਹੈਗੀ ਆ ਤੇ ਆਪਾਂ ਤੁਹਾਨੂੰ ਜ਼ਰੂਰ ਦੱਸਦੇ ਰਵਾਂਗੇ। ਆਪਾਂ ਕਿਸੇ ਵੀ ਗੱਲੋਂ ਕਿਸੇ ਤੋਂ ਨਹੀਂ ਭੱਜਦੇ ਹੈਗੇ। ਤੇ ਬਾਕੀ ਪਰਮਾਤਮਾ ਸਾਰਿਆਂ ਨੂੰ ਹੀ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ, ਵਾਹਿਗੁਰੂ ਕਿਸੇ ਤੋਂ ਵੀ ਕੋਈ ਚੀਜ਼ ਨਾ ਲੁਕੋਵੇ, ਕਿਉਂਕਿ ਸਭ ਤੋਂ ਵੱਡਾ ਰੋਗ ਹੁੰਦਾ ਪੈਸੇ ਦਾ ਜ਼ਿੰਦਗੀ 'ਚ ਨਾ ਹੋਣਾ। ਤੇ ਪੈਸਿਆਂ ਦੀ ਹਰ ਇੱਕ ਨੂੰ ਲੋੜ ਹੁੰਦੀ ਹੈ ਤੇ ਹਰ ਇੱਕ ਬੰਦਾ ਹੀ ਚਾਹੁੰਦਾ ਵੀ ਮੈਂ ਵੀਡੀਓ ਪਾਵਾਂ ਤੇ ਮੈਂ ਵੀ ਪੈਸੇ ਕਮਾਵਾਂ। ਤੇ ਜੇ ਤੁਸੀਂ ਪੈਸੇ ਕਮਾਉਣੇ ਚਾਹੁੰਦੇ ਆ ਤਾਂ ਆਪਣਾ ਆਪ ਕੰਮ ਕਰੋ, ਆਪਦੇ ਚੈਨਲ ਤੇ ਵੀਡੀਓ ਪਾਓ, ਲੋਕਾਂ ਦੀ ਪਰਵਾਹ ਨਾ ਕਰੋ ਤੇ ਗਲਤ ਕੋਈ ਵੀ ਵੀਡੀਓ ਕਦੇ ਨਾ ਪਾਓ, ਕਿਉਂਕਿ ਗਲਤ ਤੁਹਾਨੂੰ ਵੇਖਣਗੇ ਲੋਕ। ਜੇ ਤੁਸੀਂ ਗਲਤ ਵੀਡੀਓ ਪਾਉਂਦੇ, ਤੁਹਾਨੂੰ ਗਲਤ ਵੀਡੀਓ ਲੋਕ ਵੇਖਣਗੇ ਤੁਹਾਡੀਆਂ, ਤੇ ਫਿਰ ਤਾਂ ਲੋਕ ਗਾਲਾਂ ਦੇਣਗੇ ਹੀ ਦੇਣਗੇ ਤੁਹਾਨੂੰ। ਸੋ ਮੇਰੀ ਅੱਜ ਦੀ ਵੀਡੀਓ ਇੱਥੋਂ ਤੱਕ ਹੀ ਸੀਗੀ। ਆਪਾਂ ਅੱਜ ਦੀ ਵੀਡੀਓ ਕਰਦੇ ਹਾਂ ਇੱਥੇ ਹੀ ਸਮਾਪਤ, ਤੇ ਅੱਗੇ ਵੀਡੀਓ ਹੋਰ ਮੇਰੀਆਂ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਬਾਕੀ ਦੂਜਾ ਨਹੀਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਇਓ। ਉਧਰ ਸ਼ੀਸ਼ੇ ਤੇ ਟਾਈਮ ਨਹੀਂ ਮੱਛਰ ਬੈਠਾ, ਮੈਂ ਉਹਦੇ ਲਈ ਵੇਖੀ ਜਾਂਦੀ ਵੀ ਮੱਛਰ ਬੈਠਾ ਤੇ ਬੈਠਾ ਕਿਉਂ। ਇਹ ਰਾਤ ਨੂੰ ਤਾਂ ਖਹਿੜਾ ਨਹੀਂ ਛੱਡਦਾ, ਤੇ ਇਹ ਦਿਨੇ ਵੀ ਲੋਕਾਂ ਦੇ ਆ ਕੇ ਸ਼ੀਸ਼ੇ ਤੇ ਉਹ ਵੇਲਾ ਬੈਠਾ ਦਾਣਾ ਮੌਜ ਨਾਲ ਮੱਛਰਾਂ ਦਾ, ਮੱਛਰਾਂ ਦਾ, ਤੇ ਉਹ ਬੈਠਾ ਮੌਜ ਦੇ ਨਾਲ। ਤੇ ਚਲੋ ਜੀ ਠੀਕ ਆ, ਅੱਜ ਦੀ ਵੀਡੀਓ ਕਰਦੇ ਇੱਥੇ ਹੀ ਬੰਦ, ਤੇ ਸਪੋਰਟ ਕਰਦੇ ਰਹੋ। ਧੰਨਵਾਦ ਸਾਰਿਆਂ ਦਾ, thank you.